ਹੁਣ ਲੇਵੇ ਦੀ ਕੁਆਲਿਟੀ ਦੇਖੋ, ਐਨ ਜਮਾ ਪਤਾ ਚੱਲ। ਲੈ ਵੀ ਮਿੱਤਰੋ, ਆਹਾ ਦੇਖ ਲਓ, ਹੁਣ ਤੋਂ ਘੱਟ ਹੀ ਆ ਵੀ ਮਿੱਤਰੋ, ਢਾਈ ਫੁੱਟ ਚੌੜੀ ਪਈ ਆ ਉੱਤੋਂ।
ਆਈ ਇਹ ਜਾਂ ਉਹ ਧੱਕੇ ਨਾਲ ਲੈ ਗਿਆ, ਉਹ ਕਹਿੰਦਾ ਲੀਲੀ ਰਾਵੀ ਦਾ ਸ਼ੌਂਕ ਹੈ।
ਅੱਛਾ।
ਆ ਮਤਲਬ ਕਿ ਉਹਦੇ ਬੇਟਾ ਹੈ ਨਹੀਂ ਸੀਗਾ।
ਅੱਛਾ।
ਤੇ ਉਹ ਮੈਨੂੰ ਕਹਿੰਦਾ ਵੀ ਮੈਨੂੰ ਮੱਝ ਦੇ ਦੇ ਯਾਰ, ਕਹਿੰਦਾ ਮੇਰਾ ਮੱਝਾਂ 'ਚ ਹੀ ਜੀ ਲੱਗਿਆ। ਕਹਿੰਦਾ ਬਈ ਤੇਰੀ ਸਿਰ ਤੇ ਬੰਨੀ ਪੱਗ ਤੇ ਮੂੰਹ ਤੇ ਛੱਡੇ ਦਾੜੇ ਨੂੰ ਦੇਖ ਕੇ ਮੈਂ ਤੇਰੀ ਲੈ ਕੇ ਜਾਊਂਗਾ ਧੱਕੇ ਨਾਲ, ਤੇ ਧਾਰਾਂ ਉਹਨਾਂ ਨੇ ਮਾਰੀਆਂ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਬਲਵੀਰ ਕੋਲੇ ਪਹੁੰਚੇ ਹੋਏ ਆਂਗੇ। ਬਾਈ ਬਲਵੀਰ ਕੋਲੇ ਨਾ ਮਿੱਤਰੋ ਆਪਾਂ ਤੁਹਾਨੂੰ ਨਾ ਸਾਰੇ ਪਸ਼ੂ ਦਿਖਾ ਦਾਂਗੇ, ਪਰ ਮੇਨ ਵੀਡੀਓ ਇੱਕ ਤਾਂ ਆਹ ਝੋਟੀ ਦਿਖਾਵਾਂਗੇ ਆਪਾਂ ਦੂਜਾ ਸੂਆ ਸੂਣ ਵਾਲੀ, ਤੇ ਇੱਕ ਨਾ ਇੱਧਰਲੇ ਪਾਸੇ ਨਾ ਚੰਗੇ ਕੱਦ ਕਾਠ ਦੇ ਵਿੱਚ ਤੇ ਬੇਲ ਬੂਲ ਬਹੁਤ ਜ਼ਿਆਦਾ ਚੰਗੀ ਆ ਮਿੱਤਰੋ ਇਸ ਮੱਝ ਦੀ, ਇੱਕ ਇਹਦੀ ਜਾਣਕਾਰੀ। ਬਾਕੀ ਬਾਈ ਕੋਲੇ ਪਸ਼ੂ ਤੁਹਾਨੂੰ ਪਤਾ ਹੀ ਹੈ, ਮੈਂ ਅੰਦਰ ਵੀ ਦਿਖਾ ਦਿੰਨਾਗਾ। ਇਹ ਅੰਦਰ ਵੀ ਪਸ਼ੂ ਬਾਈ ਕੋਲੇ ਖੜੇ ਆ ਜਿਹੜੇ ਹਨਾ, ਇੱਧਰਲੇ ਪਾਸੇ ਦੋ ਝੋਟੀਆਂ, ਇੱਕ ਇੱਧਰ ਖੂੰਜੇ 'ਚ ਖੜੀ ਆ, ਬਾਕੀ ਇੱਧਰਲੇ ਪਾਸੇ ਗਾਵਾਂ ਆ ਗਈਆਂ। ਤੇ ਗਿਣਤੀ ਪਸ਼ੂਆਂ ਦੀ ਜਿਹੜੀ ਹੈਗੀ ਮਿੱਤਰੋ ਬਹੁਤ ਜ਼ਿਆਦੇ ਆ। ਬਾਈ ਨਾ ਜੇ ਗੱਲ ਕਰੀਏ ਕਾਲਿਆਂ ਵਾਲੀ ਸ਼ਹਿਰ ਦੇ ਵਿੱਚ ਬੈਠਾ ਤੇ ਦੁੱਧ ਪਾਉਣ ਦਾ ਕੰਮ ਕਰਦਾ, ਪਰ ਆਪਣੀ ਵੀਡੀਓ ਜਿਹੜੀ ਹੈਗੀ ਨਾ ਇਸ ਘਰੋਂ ਦੂਜੀ ਵੀਡੀਓ ਆ। ਤੁਸੀਂ ਨਗ ਦੇਖ ਲਓ ਸਾਰੇ ਵੀ ਦੂਜੀ ਵੀਡੀਓ ਜਿਹੜੀ ਹੈਗੀ ਆ ਨਾ, ਪਹਿਲਾਂ ਤਾਂ ਆਪਾਂ ਵੀਡੀਓ ਪਾਈ ਸੀ ਬਾਈ ਦੇ ਘਰੇਲੂ ਪਸ਼ੂਆਂ ਦੀ, ਤੇ ਹੁਣ ਜਿਹੜੀਆਂ ਹੈਗੀਆਂ ਨਾ ਵੀ ਇਹ ਬਾਈ ਕਿੱਧਰੋਂ ਸੁਭਾਅ ਪੈ ਗਿਆ, ਕਿੱਥੋਂ ਬਾਈ ਇਹ ਝੋਟੀਆਂ ਲੈ ਕੇ ਆਇਆ, ਤੇ ਬਲਵੀਰ ਨਾਲ ਕਰਦੇ ਆਪਾਂ ਗੱਲਬਾਤ। ਬਾਈ ਬਲਵੀਰ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ।
ਹੋਰ ਕਿਵੇਂ ਆ?
ਠੀਕ ਹੈ ਬਾਈ, ਬਹੁਤ ਵਧੀਆ।
ਇੱਧਰ ਜੇ ਹੋ ਜਾ ਕਰਾਂ, ਇੱਧਰ ਸੂਰਜ ਜਾ ਪੈਂਦਾ। ਹੋਰ ਦੱਸ ਕਿਵੇਂ ਆ?
ਠੀਕ ਹੈ ਬਾਈ, ਵਧੀਆ ਹੈ।
ਅੱਛਾ, ਆਪਾਂ ਮੈਨੂੰ ਐਂ ਦੱਸ ਦੇ ਖੜੇ ਕਿੱਥੇ ਆ?
ਆਪਾਂ ਕਾਲੇ ਵਾਲੀ ਮੰਡੀ ਖੜੇ ਆ ਬਾਈ, ਹਰਿਆਣੇ ਦੇ ਵਿੱਚ।
ਹਰਿਆਣੇ ਦੇ ਵਿੱਚ। ਠੀਕ ਆ ਬਲਵੀਰ, ਫਿਰ ਬਾਈ ਮੈਨੂੰ ਐਂ ਦੱਸ, ਕਾਲੇ ਵਾਲੀ ਮੰਡੀ ਆ ਗਈ, ਜ਼ਿਲ੍ਹਾ ਇਹਨੂੰ ਕਿਹੜਾ ਪੈਂਦਾ?
ਹਾਂ ਬਾਈ। ਸਰਸਾ ਬਾਈ।
ਸਰਸਾ।
ਹਾਂ ਬਾਈ।
ਠੀਕ ਹੈ। ਅੱਛਾ ਬਲਵੀਰ ਬਾਈ, ਆਪਣੀ ਦੂਜੀ ਵੀਡੀਓ ਆ ਗਈ।
ਹਾਂ ਬਾਈ, ਪਹਿਲੀ ਵੀਡੀਓ ਸੀ ਜਿਹੜੀ ਉਹ ਆਪਾਂ ਘਰੇਲੂ ਪਸ਼ੂ, ਘਰ ਦੇ ਪਸ਼ੂ ਵੇਚੇ ਸੀਗੇ।
ਹਾਂ, ਠੀਕ ਹੈ।
ਉਸ ਤੋਂ ਬਾਅਦ ਬਾਈ ਤੁਹਾਡੀ ਵੀਡੀਓ ਨੇ
ਉਦੋਂ ਯਾਰ ਤੂੰ ਦੋ ਮੱਝਾਂ ਪਾਈਆਂ ਸੀ।
ਦੋ ਮੱਝਾਂ ਪਾਈਆਂ ਸੀਗੀਆਂ, ਇੱਕ ਵੇਚਣੀ ਸੀ। ਗੱਲ ਕਰ ਇੱਕ ਭਰਾ ਕੋਈ ਆਇਆ ਹੀ ਇਹ ਜਾਂ ਉਹ ਧੱਕੇ ਨਾਲ ਲੈ ਗਿਆ, ਉਹ ਕਹਿੰਦਾ ਲੀਲੀ ਰਾਵੀ ਦਾ ਸ਼ੌਂਕ ਹੈ।
ਅੱਛਾ।
ਹਾਂ, ਤੇ ਉਹ ਭਰਾ ਮਤਲਬ ਕਿ ਸੀਗਾ ਆਪਦੇ ਘਰੇ ਥੋੜਾ ਜਿਹਾ, ਮਤਲਬ ਕਿ ਉਹਦੇ ਬੇਟਾ ਹੈ ਨਹੀਂ ਸੀਗਾ।
ਅੱਛਾ।
ਤੇ ਉਹ ਮੈਨੂੰ ਕਹਿੰਦਾ ਵੀ ਮੈਨੂੰ ਮੱਝ ਦੇ ਦੇ ਯਾਰ, ਕਹਿੰਦਾ ਮੇਰਾ ਮੱਝਾਂ 'ਚ ਹੀ ਜੀ ਲੱਗਿਆ ਕਹਿੰਦਾ।
ਅੱਛਾ।
ਤੇ ਤਾਂ ਕਰਕੇ ਉਹ ਦੂਜੀ ਮੱਝ ਲੈ ਗਿਆ ਬਾਈ, ਵੇਚਣੀ ਨਹੀਂ ਸੀਗੀ ਉਹ।
ਤੇ ਤੀਜੀ ਫਿਰ, ਤੀਜੀ ਵਾਲੀ ਦੀ ਹਾਲ ਵੀ ਦੱਸ।
ਤੀਜੀ ਬਾਈ ਮੱਝ ਲਿਆਂਦੀ ਸੀਗੀ ਆਪਾਂ, ਲਿਆਂਦੀ ਤਾਂ ਐ ਸੀਗੀ ਵੀ ਦੁੱਧ ਵਾਸਤੇ, ਤੇ ਕਿਉਂ ਹੁਣ ਤੁਰੇ ਫਿਰਦੇ ਆ, ਮੈਂ ਇਸ ਮਤਲਬ ਕਿ ਦੁੱਧ ਦਾ ਕੰਮ ਹੈ, ਲਿਆਉਣੀ ਪੈਂਦੀ ਹੈਗੀ।
ਹਾਂ ਹਾਂ, ਹਾਂ, ਠੀਕ ਹੈ।
ਤੇ ਤੀਜੀ ਲਿਆਂਦੀ, ਤੀਜੀ ਲਿਆਂਦੀ ਤੈਨੂੰ ਮੈਂ ਕਹਾਂਗਾ ਲੋ ਬਾਈ, ਬੰਦਾ ਕਹਿੰਦਾ ਵੀ ਮੈਨੂੰ ਦੇ ਦੇ।
ਤੀ ਹੋਰ ਫੋਨ ਆ ਗਿਆ।
ਹਾਂ, ਉਹ ਮਤਲਬ ਕਿ ਘਰ ਦਾ ਹੀ ਬੰਦਾ ਸੀ, ਉਹ ਲੈ ਗਿਆ ਬਾਈ, ਨਫੇ ਨਾਲ ਲੈ ਗਿਆ ਆਪਾਂ ਤੋਂ।
ਹਾਂ, ਠੀਕ ਹੈ।
ਠੀਕ ਹੈ।
ਹੁਣ ਫੇਰ ਮੱਝਾਂ ਲਿਆਂਦੀਆਂ।
ਹੁਣ ਫੇਰ ਮਤਲਬ ਕਿ ਇਹ ਲਿਹਾਜ਼ ਵਾਲੇ ਬੰਦੇ ਤੋਂ ਤੁਰੇ ਜਾਂਦੇ ਹੀ ਮਿਲ ਗਿਆ, ਐ ਮੰਨ ਲੈ ਤੂੰ।
ਅੱਛਾ, ਠੀਕ ਹੈ।
ਹਾਂ, ਕੰਮ ਤਾਂ ਹੋਰ ਜਾਂਦੇ ਸੀ। ਤੇ ਉਹਦੇ ਕੋਲੇ ਮੈਂ ਵਿਕਾਊ ਸੀ, ਮੈਂ ਉਹਨੂੰ ਪੁੱਛ ਲਿਆ, ਮੈਂ ਕਿਹਾ ਤੇਰੇ ਘਰ ਕੋਲੇ ਮੱਝਾਂ ਵਿਕਾਊ ਹੈ?
ਹਾਂ, ਠੀਕ ਹੈ।
ਉਹ ਕਹਿੰਦਾ ਬਾਈ ਮੇਰੀਆਂ ਹੀ ਹੈ। ਫਿਰ ਉਹ ਤੋਂ ਮੈਨੂੰ ਮੈਨੂੰ ਕਹਿੰਦਾ ਵੀ ਮੈਥੋਂ ਉਧਾਰ ਲੈ ਜਾਣਗੇ, ਦੋਨੇ ਲੈ ਜਾਂਦੀਆਂ।
ਦੋਨੇ ਲਿਆਂਦੀਆਂ।
ਹਾਂ
ਮਤਲਬ ਆਪਾਂ ਹੁਣ ਐ ਸਮਝ ਲਈਏ ਵੀ ਇਸ ਪਸ਼ੂ ਦੁੱਧ ਦੇ ਨਾਲ ਨਾਲ ਜਿਹੜਾ ਹੈਗਾ ਦੂਜਾ ਸਹਾਇਕ ਧੰਦਾ ਆਪਾਂ ਇਹ ਵੀ ਤੋਰਿਆ ਹੁਣ।
ਹਾਂ ਬਾਈ, ਇਹ ਵੀ ਵਪਾਰ ਵਾਲਾ ਵੀ ਚਸਕਾ ਪੈ ਗਿਆ।
ਬਹੁਤ ਬਹੁਤ ਵਧੀਆ ਗੱਲ ਕੀਤੀ ਹੈ। ਮੈਂ ਤੈਨੂੰ ਹੁਣ ਸਾਰਾ ਐ ਪੁੱਛਿਆ ਸੀ ਘਰੇਲੂ ਕਹੇਗਾ ਕਿ ਹੁਣ ਮਹਾ ਲਿਆਂਦੀਆਂ ਕਹੇਗਾ?
ਨਹੀਂ ਨਹੀਂ ਬਾਈ, ਫਿਰ ਮਤਲਬ ਕਿ ਜੇ ਵਪਾਰ ਵਾਲਾ ਤਾਂ ਵਪਾਰ ਵਾਲੀ ਕਹਾਂਗੇ।
ਸਹੀ ਗੱਲ ਆ।
ਹਾਂ ਬਾਈ,
ਅੱਛਾ ਬਲਵੀਰ ਬਾਈ, ਜਿਵੇਂ ਆਪਾਂ ਹੁਣ ਪਹਿਲੇ ਨੰਬਰ ਦੇ ਉੱਤੇ ਤੇਰੀ ਆਹ ਝੋਟੀ ਆ ਗਈ ਹਨਾ, ਯਾਰ ਇਸ ਝੋਟੀ ਦਾ ਸੂਆ ਦੱਸ ਵੀ ਕਿੰਨਵਾਂ ਸੂਣਾ ਇਹਨੇ?
ਹਾਂ ਬਾਈ, ਇਹ ਦੂਜੇ ਸੂਏ ਸੂੰਦੀ ਹੈ ਬਾਈ,
ਦੂਜਾ ਸੂਆ ਸੂੰਦੀ, ਕਿੰਨੇ ਕੁ ਦਿਨ ਲੈ ਜੂਗੀ ਹਜੇ?
ਬਸ ਪੰਜ ਸੱਤ ਦਿਨ ਹੀ ਲਿਆਊਗੀ ਬਾਈ।
ਅੱਛਾ, ਇਹਨੇ ਫਿਰ ਦੂਜੇ ਸੂਏ ਕਿੰਨਾ ਦੁੱਧ ਪਾਇਆ ਜਿਹੜਾ ਤੈਨੂੰ ਮਾਲਕ ਨੇ?
ਪਹਿਲੇ ਪਹਿਲੇ ਸੂਏ ਤੇਰਾਂ ਲੀਟਰ ਦੁੱਧ ਦਿੱਤਾ ਬਾਈ।
ਅੱਛਾ, ਠੀਕ ਹੈ,
ਹਾਂ, ਮਤਲਬ ਕਿ ਐ ਮੰਨ ਲੈ ਵੀ ਇਹ ਵੀ ਮੱਝ ਦਾ ਆਪਣੇ ਯਾਰ ਦੋਸਤੋਂ ਕੋਲੋਂ ਹੀ ਆਈਆਂ ਮੱਝਾਂ ਇਹ ਦੋਨੇ।
ਠੀਕ ਹੈ।
ਹਾਂ,
ਅੱਛਾ, ਫਿਰ ਹੁਣ ਕਿੰਨਾ ਮਤਲਬ ਕਿੰਨੇ ਕੁ ਦੀ ਦੁੱਧ ਦੀ ਆਸ ਆ?
ਦੁੱਧ ਤਾਂ ਦੇਖ ਵੀਰੇ, ਮਤਲਬ ਕਿ ਇਹ ਪੰਦਰਾਂ ਲੀਟਰ ਪਾ ਦੂਗੀ, ਪੰਦਰਾਂ ਸੋਲਾਂ ਪਾ ਦੇ, ਬਾਕੀ ਸੇਵਾ ਤੇ ਹੁੰਦਾ ਹੈਗਾ।
ਠੀਕ, ਹਾਂ, ਸੇਵਾ ਤੇ ਹੁੰਦਾ।
ਹਾਂ, ਬਾਕੀ ਝੋਟੀ ਤੂੰ ਦਿਖਾ ਦੇ, ਝੋਟੀ ਦਾ ਕੱਦ ਬਿੱਡ ਬਹੁਤ ਵੱਡਾ ਹੈ, ਦੁੱਧ ਕੋਈ ਮਾਇਨਾ ਨਹੀਂ ਰੱਖਦਾ ਪੰਦਰਾਂ ਲੀਟਰ ਇਹਨੂੰ।
ਠੀਕ ਹੈ ਗੱਲ, ਹਾਂ ਠੀਕ ਆ। ਲੈ ਖੋਲ ਵੀ ਮਿੱਤਰਾ ਕਰਾ।
ਲੈ ਖੋਲ ਪੁੱਤਰ,
ਇਹ ਲੈ ਵੀ ਮੈਂ ਤੁਹਾਨੂੰ ਖੜੀ ਝੋਟੀ ਦਿਖਾ ਦੇਣਾ। ਸ਼ਾਹ ਕਾਲਾ ਰੰਗ ਆ ਝੋਟੀ ਦਾ, ਹਰਿਆਣੇ ਦੇ ਵਿੱਚ ਖੜੇ ਆ। ਥਣ ਵੀ ਜਿਹੜਾ ਲੱਗਿਆ ਨਾ ਮਿੱਤਰੋ ਦੁੱਧ ਵਾਲਾ ਲੱਗਿਆ, ਇਧਰਲੇ ਪਾਸੇ ਆ, ਮੈਂ ਤੁਹਾਨੂੰ ਦਿਖਾ ਦੇਣਾ। ਆ ਦੇਖੋ, ਐਨ ਪੂਰਾ ਫਸਮਾ ਜਿਹਾ ਲੇਵਾ ਰੱਖੂਗੀ ਤੇ ਬਾਕੀ ਉੱਤੋਂ ਸਮੀ ਪਲੀ ਆ, ਨੰਮੀ ਲੈ ਜਾ ਮਿੱਤਰਾ। ਸਿੰਗ ਜਿਹੜਾ ਹੈਗਾ ਨਾ ਪੂਰਾ ਕੁੰਡਾ ਆ ਗਿਆ ਇਸ ਝੋਟੀ ਦਾ। ਬਾਕੀ ਨਾ ਹਜੇ ਮਿੱਤਰੋ ਪੰਜ ਸੱਤ ਦਿਨਾਂ ਦੇ ਵਿੱਚ ਇਸ ਨੇ ਲੇਵਾ ਭਰਨਾ। ਦੇਖੋ ਹੁਣ ਲੇਵੇ ਦੀ ਕੁਆਲਿਟੀ ਦੇਖੋ, ਐਨ ਜਮਾ ਪਤਲਾ ਜਿਹਾ ਲੇਵਾ ਦੇਖੋ। ਇਹ ਆਹ ਦੇਖੋ, ਨੇ ਚੈੱਕ ਕਰੋ ਕਰਾਂ ਇਹਨੂੰ, ਲੈ ਚੱਲ ਲੈ ਚੱਲ ਲੈ ਚੱਲ ਲੈ ਚੱਲ। ਲੈ ਵੀ ਮਿੱਤਰੋ ਆਹ ਦੇਖ ਲਓ ਹੁਣ ਤੁਸੀਂ, ਇਸ ਝੋਟੀ ਨੇ ਨਾ ਦੂਜਾ ਸੂਆ ਸੂਣਾ ਇਸ ਝੋਟੀ ਨੇ। ਬਾਕੀ ਲੇਵੇ ਦੀ ਕੁਆਲਿਟੀ ਤਾਂ ਹਜੇ ਹੋਰ ਬਣਾਊਗੀ। ਲੇਵਾ ਤਾਂ ਮਿੱਤਰਾ ਬਲਵੀਰ ਖੁੱਲਾ ਬਣਾਊਗੀ ਹਜੇ,
ਬਹੁਤ ਬਹੁਤ ਲੇਵਾ ਬਣਾਊਗੀ ਬਾਈ, ਬਹੁਤ ਲੇਵਾ ਬਣਾਊਗੀ।
ਹਨਾ?
ਹਾਂ
ਠੀਕ ਆ, ਬਣਦੇ ਕਰਾਂ। ਅੱਛਾ
ਹਾਂ ਬਾਈ, ਉਹਨਾਂ ਦੀਆਂ ਬੁੜੀਆਂ ਨੇ ਦੱਸਿਆ ਪੂਰੀ ਠੰਡੀ ਸੀਲ, ਉਹਨਾਂ ਨਾਲ ਪਰਿਵਾਰਕ ਰਿਲੇਸ਼ਨ ਹੀ ਹੈ ਆਪਣੇ।
ਠੀਕ ਹੈ, ਮੈਂ ਮਤਲਬ
ਹਾਂ, ਪੂਰੀ ਠੰਡੀ ਸੀਲ ਤੇ ਪਹਿਲੇ ਸੂਏ ਤੇਰਾਂ ਲੀਟਰ ਦੁੱਧ ਦਿੱਤਾ ਉਹਨਾਂ ਨੇ।
ਪਹਿਲੇ ਸੂਏ ਤੇਰਾ।
ਹਾਂ, ਨਾਰਮਲ ਸੇਵਾ ਤੇ ਤੇਰਾਂ ਲੀਟਰ ਦੁੱਧ ਦਿੱਤਾ ਉਹਨਾਂ ਨੇ।
ਠੀਕ ਹੈ, ਇਹਦਾ ਫਿਰ ਰੇਟ ਕਿੰਨਾ ਕਰਤਾ?
ਇਹਦਾ ਰੇਟ ਫੋਨ ਤੇ ਕਰ ਲਾਂਗੇ ਬਾਈ।
ਚੱਲ ਫਿਰ ਕਰਾਂ, ਜਿਹੜੀ ਤੇਰੀ ਹੁਣ ਆਹ ਆ ਗਈ ਹਨਾ, ਸਿੰਗ ਤਾਂ ਜ਼ਰੂਰ ਖੁੱਲਾ ਤੇ
ਹਾਂ ਬਾਈ, ਆ ਸਿੰਘ ਬਾਈ ਇਹ ਮਾੜਾ ਜਿਹਾ ਨਾ ਮਤਲਬ ਕਿ ਸਮਾਈ ਤੋਂ ਬਿਨਾ ਥੋੜਾ ਜਿਹਾ ਸਿੰਘ ਖੁੱਲਾ ਹੋ ਗਿਆ, ਜੇ ਸਾਂਭਦਾ ਬੰਦਾ ਤਾਂ ਮਤਲਬ ਕਿ ਸਿੰਘ ਰਿੰਗ ਹੀ ਰਹਿਣਾ ਸੀ।
ਹਾਂ
ਪਹਿਲਾਂ ਦੇਖ ਕਿੱਡੇ ਗੋਲ ਸਿੰਘ ਸੀਗੇ।
ਸਹੀ ਗੱਲ ਹੈ।
ਹਾਂ, ਸੂਆ ਵੀਰੇ ਇਹ ਚੌਥਾ ਸੂਆ ਸੂਗੀ।
ਸੂਆ ਕਿੰਨਾ ਬਈ ਇਹਦਾ? ਤੇ ਤੀਜੇ ਸੂਏ ਕਿੰਨਾ ਦੁੱਧ ਦਾ ਰਿਕਾਰਡ ਦੱਸਿਆ?
ਇਹਨੇ ਵੀਰੇ ਪੰਦਰਾਂ ਲੀਟਰ ਦੁੱਧ ਚੋਇਆ ਉਹਨਾਂ ਨੇ ਘਰੇ, ਖੁੱਲਾ ਚੋਇਆ ਪੰਦਰਾਂ ਲੀਟਰ।
ਠੀਕ ਹੈ, ਪੰਦਰਾਂ। ਠੀਕ ਹੈ।
ਹਾਂ, ਤੇ ਉਹਨਾਂ ਦੇ ਘਰੇ ਮਤਲਬ ਕਿ ਦੋ ਝੋਟੀਆਂ ਖੜੀਆਂ, ਇਹਦੇ ਨਾਲੋਂ ਕੱਦ ਉੱਚਾ ਉਹਨਾਂ ਝੋਟੀਆਂ ਦਾ।
ਅੱਛਾ, ਤੇ ਫਿਰ ਹੁਣ ਇਹ ਕਿੰਨਾ ਤੇਰੀ ਆਸ ਮੁਤਾਬਕ ਹੋਰ ਵਧੂਗੀ ਕਿ ਕਿਵੇਂ ਆ ਵੀ ਇੰਨਾ ਤਾਂ?
ਹਾਂ ਬਾਈ, ਸਤਾਰਾਂ ਸਤਾਰਾਂ ਲੀਟਰ ਦੁੱਧ ਦੇਊਗੀ ਮੈਂ, ਸਹੀ ਸੇਵਾ ਹੋ ਜੇ ਮੈਂ ਇਹਦੀ।
ਅੱਛਾ, ਵੀ ਪੰਦਰਾਂ ਸੋਲਾਂ ਲੀਟਰ ਤਾਂ ਦੇਣ ਦੇਣਾ ਚਾਹੀਦਾ ਚਾਹੀਦਾ।
ਹਾਂ ਹਾਂ ਹਾਂ, ਬਾਕੀ ਵੀਰੇ ਗੱਲ ਐ ਹੁੰਦੀ ਹੈ, ਮੈਂ ਇਹਦੀ ਸੇਵਾ ਤੇ ਹੁੰਦੀ ਹੈਗੀ, ਠੀਕ ਹੈ।
ਠੀਕ ਹੈ। ਦਿਨ ਕਿੰਨੇ ਲੈ ਜੂ ਇਹ ਬਲਵੀਰ?
ਦਿਨ ਇਹ ਵੀ ਪੰਜ ਸੱਤ ਹੀ ਲਿਆਊਗੀ ਬਾਈ।
ਇਹ ਵੀ ਪੰਜ ਸੱਤ ਦਿਨ।
ਹਾਂ
ਤੇ ਉਹ ਜਿਵੇਂ ਯਾਰ ਤੇਰੇ ਕੋਲ ਉੱਪਰੇ ਥਾਂ ਤੇ ਆਈਆਂ ਹਨਾ, ਉਹਦਾ ਜੀਜੂ ਲਾਈ ਬੈਠੇ
ਬਾਈ, ਜਮੇ ਹੀ ਓਪਰਾ ਨਹੀਂ ਕਰਦੀਆਂ, ਜਮੇ ਹੀ ਨਹੀਂ ਓਪਰਾ ਕਰਿਆ ਮੈਸਾਂ ਨੇ।
ਹਨਾ, ਕਮਾਲ ਦੀ ਗੱਲ ਹੈ ਇਹ।
ਹਾਂ ਹਾਂ, ਨਹੀਂ ਜਮੇ ਹੀ ਨਹੀਂ ਓਪਰਾ ਕਰਿਆ।
ਲੈ ਖੋਲ ਖੋਲ ਕੇ ਲੈ ਵੀ ਇਹ ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਦਾ ਵੀ ਅਗਲਾ ਨਾ ਰੇ ਨਾਲ ਦੁੱਧ ਦੱਸਿਆ ਬਾਈ ਨੇ। ਠੀਕ ਹੈ,
ਇਹ ਤਾਂ ਬਾਈ ਮੈਸ ਨਾ ਵੱਡੇ ਵਪਾਰੀਆਂ ਵਾਲੀ ਹੈ, ਜਿਵੇਂ ਆਪਣੇ ਮੇਲਿਆਂ ਦੇ ਪ੍ਰਧਾਨ ਹੈ ਉਹਨਾਂ ਦੇ ਘਰੇ ਜਾਣ ਵਾਲੀ ਮੈਸ ਹੈਗੀ ਇਹ, ਉਹਨਾਂ ਵਾਲੀਆਂ ਮੈਸਾਂ ਇਹ।
ਹਾਂ ਠੀਕ ਹੈ ਗੱਲ।
ਹਾਂ,
ਨਹੀਂ, ਇਹ ਤੇਰੀ ਵਾਲੀ ਗੱਲ ਪੱਕੀ ਹੈ, ਇਹ ਜੀਆਂ ਡੈਰੀਆਂ ਦੇ ਵਿੱਚ ਨਾ ਮਿੱਤਰੋ ਬਹੁਤ ਮਈਆਂ ਦੀ ਖਿੱਚ ਰਹਿੰਦੀ ਹੈ, ਐਡੀਆਂ ਐਡੀਆਂ ਮੱਝਾਂ ਦੀ।
ਹਾਂ
ਹੁਣ ਤੁਸੀਂ ਆਹ ਦੇਖ ਲਓ, ਲੈ ਮਿੱਤਰੋ, ਬਹੁਤ ਵੱਡੇ ਕੱਦ ਕਾਠ ਦੀ ਮੱਝ ਆ। ਬਾਕੀ ਥਣ ਲੇਵਾ ਵੀ ਪੂਰਾ ਸਾਫ਼ ਆ। ਹੁਣ ਤੁਸੀਂ ਉੱਤੋਂ ਦੇਖ ਲਓ, ਚੌੜੀ ਧੌੜੀ ਚੈੱਕ ਕਰ ਲਿਓ ਕਰਾਂ ਉੱਤੋਂ। ਆਹ ਦੇਖ ਲਓ, ਹੁਣ ਘੱਟੋ ਘੱਟ ਹੀ ਆ ਵੀ ਮਿੱਤਰੋ ਢਾਈ ਫੁੱਟ ਚੌੜੀ ਪਈ ਆ ਉੱਤੋਂ। ਤੇ ਹੁਣ ਥੱਲੋਂ ਥਣ ਲੇਵਾ ਵੀ ਮੈਂ ਤੁਹਾਨੂੰ ਦਿਖਾ ਦੇਣਾ, ਸਾਫ਼ ਥਣ ਲੇਵੇ ਵਾਲੀ ਆ। ਹਜੇ ਦਿਨ ਮਿੱਤਰਾ ਬਲਵੀਰ ਕੱਢਦੀ ਆ ਵਾਵਾ ਹਜੇ,
ਹਾਂ ਬਾਈ, ਦਿਨ ਕੱਢਦੀ ਹੈ ਇਹ, ਹਜੇ ਤਾਂ ਦਿਨ ਇਹਦੇ ਪੂਰੇ ਨਹੀਂ ਹੋਏ, ਜਿਹੜੇ ਮਤਲਬ ਕਿ ਦਸਵੇਂ ਮਹੀਨੇ ਦੇ ਦੇਣਾ ਉਹੀ ਰਹਿੰਦੇ ਆ।
ਹਨਾ? ਲੈ ਇਹ ਆਹ ਦੇਖ ਲਓ, ਮੁੰਡਾ ਤੇ ਮੱਝ ਇੱਕੋ ਜਿਹੇ ਆ ਮਿੱਤਰੋ। ਤੇ ਬਾਕੀ ਚੜਾਈ ਚੜੂਈ ਦੇਖ ਲਓ ਲੇਵੇ ਦੀ। ਬਲਵੀਰ, ਉਹ ਕੋਲੇ ਆ ਕੇ ਬੰਦੇ ਨੂੰ ਨਾ ਵੀਡੀਓ ਨਾਲੋਂ ਕੋਲੇ ਆ ਕੇ ਮੱਝ ਵੱਧ ਦਿਖਾਈ ਦੇਊਗੀ,
ਵੱਧ ਵੱਧ ਦਿੰਦੇ ਆ ਬਾਈ, ਪਸ਼ੂ ਵੱਧ ਦਿਖਾਈ ਦਿੰਦਾ ਹੈਗਾ।
ਹੈਂ। ਦੇਖ ਹੁਣ ਦੇਖ ਝੱਟ ਮੈਂ ਦਿਖਾ ਦਾਂ ਕਿਰਾਂ, ਖੜ ਜਾ ਬਲਵੀਰ ਸਿੰਘ, ਦੇ ਲੈਣ ਦੇ ਗੇੜਾ ਜਾ ਇਹਨੂੰ।
ਹਾਂ ਹਾਂ ਹਾਂ
ਨਹੀਂ, ਪੂਰੀ ਵਜਨ ਵਜੂਦ ਯਾਰ ਫੁੱਲ ਆ ਇਸ ਮੱਝ ਦੇ ਵਿੱਚ। ਵਜਨ ਵੀ ਜਿਹੜਾ ਹੈਗਾ ਮਾਇਨੇ ਰੱਖਦਾ ਹੁੰਦਾ ਕਿ ਨਹੀਂ ਬਲਵੀਰ ਸਿੰਘ?
ਹਾਂ ਬਾਕੀ ਬਾਈ ਵਪਾਰ ਵਾਲਾ ਕੰਮ ਤਾਂ ਠੀਕ ਹੈ ਹੈਗਾ, ਗੱਲ ਕਰ ਆਪਣੇ ਕੋਲੇ ਉਹ ਲੁੱਚਾ ਪੁੱਚੀ ਵਾਲਾ ਕੰਮ ਹੈ ਨਹੀਂ, ਉਵੇਂ ਖੜੀਆਂ, ਕੋਈ ਖਾਸ ਨਵਾਈਆਂ ਧਵਾਈਆਂ ਕੁਛ ਨਹੀਂਗਾ।
ਅੱਛਾ, ਮਤਲਬ ਯਾਰ ਹੁਣ ਆਪਾਂ ਚੱਲ ਮੈਂ ਨਾ ਤਾਂ ਤੇਰੀ ਕਰਾਂ ਨਾ ਲੈਣ ਵਾਲੇ ਦੀ ਗੱਲ ਕਰਾਂ, ਮੈਂ ਤਾਂ ਹੁਣ ਇੱਕ ਕਿਸਾਨ ਬਣ ਕੇ ਗੱਲ ਕਰਦਾ।
ਹਾਂ ਹਾਂ ਠੀਕ ਹੈ ਬਾਈ, ਬਿਲਕੁਲ ਬਿਲਕੁਲ।
ਜੇ ਇਹ ਜੀ ਮੱਝ ਲੈਣੀ ਹੋਵੇ ਆਪਾਂ ਨੂੰ ਇਹ ਹੁੰਦਾ ਯਾਰ ਵੀ ਜੇ ਆਪਾਂ ਖੁਰਾਕ ਖਰੂਕ ਪਾਵਾਂਗੇ ਵੀ ਇਹ ਇਹ ਜੀ ਮੱਝ ਕਿਲੋਆਂ ਦੇ ਵਿੱਚ ਵੀ ਚੌਦਾਂ ਪੰਦਰਾਂ ਕਿਲੋ ਦੁੱਧ ਦੇ ਸਕਦੀ ਹੈ, ਆਸ ਕਰਕੇ ਲੈਂਦੇ ਆਪਾਂ।
ਇਹ ਇਹਦੇ ਥੱਲੇ ਘਿਓ ਵੀ ਬਹੁਤ ਆ ਬਾਈ, ਉਹਨਾਂ ਨੇ ਦੱਸਿਆ।
ਅੱਛਾ ਠੀਕ ਹੈ, ਤੇ ਇਹਦਾ ਫਿਰ ਭਾਅ ਕਿੰਨਾ ਕਰਤਾ?
ਹਾਂ, ਫੋਨ ਤੇ ਕਰ ਲਾਂਗੇ ਬਾਈ, ਦੋਨਾਂ ਦਾ ਫੋਨ ਤੇ ਕਰ ਲਾਂਗੇ।
ਚਲੋ ਕੋਈ ਗੱਲ ਨਹੀਂ। ਅੱਛਾ, ਜੇ ਹੁਣ ਮੰਨ ਮੰਨ ਕੇ ਚੱਲ ਵੀ ਇੱਧਰ ਆਓ ਵੀ ਮੁੰਡਿਆ, ਇਹ ਇੱਥੇ ਆ। ਜਿਵੇਂ ਹੁਣ ਤੇਰੇ ਨਾਲ ਜਵਾਨ ਪੜ੍ਹਾਈ ਕਰਦਾ ਤੇ ਹੁਣ ਨਾਲ ਮਤਲਬ ਪੂਰਾ ਸਵੇਤਾ ਲਵਾਉਂਦਾ ਕਿ
ਹਾਂ, ਪੜਦਾ ਹੈਗਾ ਪੂਰਾ ਪੂਰਾ ਪੂਰਾ। ਹੁਣ ਧਾਰਾਂ ਇਸੇ ਨੇ ਕੱਢਣੀ ਹੈ।
ਉਹ ਸਵੇਤਾ, ਮਤਲਬ ਆਪਾਂ ਨੂੰ ਜਦੋਂ ਕਹਿੰਦੇ ਹੁੰਦੇ ਵੀ ਆਪਾਂ ਚਲੋ ਸੁੱਖ ਦੇ ਵਾਸਤੇ ਆਪਾਂ ਐਡਾ ਉਦਮ ਕਰਦੇ ਹਾਂ, ਪਰ ਹੁਣ ਇਹਨੂੰ ਲਾਲਚ ਪੈ ਗਿਆ ਕੰਮ ਦਾ,
ਹਾਂ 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 ਪੂਰਾ ਕੰਮ ਦਾ ਇਹਨੂੰ ਪੂਰਾ ਲਾਲਚ ਹੈ।
ਹਨਾ।
ਹਾਂ
ਬਾਕੀ ਮੈਂ ਇੱਕ ਗੱਲ ਹੋਰ ਵੀ ਨੋਟ ਕਰਦਾ ਇਸ ਦੇ ਵਿੱਚ, ਜਿਹੜਾ ਹੁਣ ਤੂੰ ਨਾਲ ਆਹ ਕੰਮ ਤੋਰਿਆ, ਇਹ ਦੇਖ ਹਰ ਇੱਕ ਬੰਦੇ ਨੂੰ ਇਹ ਨਹੀਂ ਹੁੰਦਾ ਵੀ ਇਹ ਕੰਮ ਕੋਈ ਮਾੜਾ, ਬਹੁਤ ਚੰਗਾ ਕੰਮ ਹੈ ਵੀ।
ਹਾਂ ਨਹੀਂ, ਮਾੜਾ ਮਾੜਾ ਤਾਂ ਉਹ ਹੈ ਬਾਈ, ਮਤਲਬ ਕਿ ਜਿਹੜਾ ਠੱਗਾ ਠੋਰੀ ਕਰਨੀ ਹੈ, ਠੀਕ ਹੈ, ਜਾਂ ਚੋਰੀ ਕਰਨੀ ਹੈ, ਉਹ ਕੰਮ ਆਪਾਂ ਪਹਿਲੇ ਦਿਨੋਂ ਕਰ ਕਰਨਾ ਨਹੀਂ।
ਸਹੀ ਗੱਲ ਹੈ।
ਜਿਹੜੀ ਮੈਂ ਇਸ ਮੈਂ ਤੇ ਆਪਾਂ ਪਹਿਲਾਂ ਗੱਲ ਕਰਦੇ ਹਾਂ ਵੀ ਲੀਲੀ ਰਾਵੀਆਂ ਆਪਾਂ ਦੋ ਵੇਚੀਆਂ, ਇੱਕ ਤਾਂ ਲੈ ਗਏ ਬਾਈ ਮਤਲਬ ਕਿ ਤਾਮਕੋਟ ਦੇ, ਠੀਕ ਹੈ, ਪੂਰੇ ਪ੍ਰੇਮ ਨਾਲ ਧੱਕੇ ਨਾਲ ਲੈ ਕੇ ਗਏ।
ਹਾਂ ਠੀਕ ਹੈ।
ਦੂਜੀ ਆਪਾਂ ਵੇਚਣੀ ਨਹੀਂ ਸੀ, ਉਹ ਮੁੰਡੇ ਦੀ ਉਮਰ ਛੋਟੀ ਸੀ ਮੇਰੇ ਨਾਲੋਂ, ਗੱਲ ਬਾਹਲੀ ਵੱਡੀ ਕਹਿ ਗਿਆ ਉਹ।
ਅੱਛਾ।
ਉਹ ਕਹਿੰਦਾ ਬਾਈ ਤੇਰੀ ਸਿਰ ਤੇ ਬੰਨੀ ਪੱਗ ਤੇ ਮੂੰਹ ਤੇ ਛੱਡੇ ਦਾੜੇ ਨੂੰ ਦੇਖ ਕੇ ਮੈਂ ਤੇਰੀ ਲੈ ਕੇ ਜਾਊਂਗਾ ਧੱਕੇ ਨਾਲ, ਤੇ ਧਾਰਾਂ ਉਹਨਾਂ ਨੇ ਮਾਰੀਆਂ ਨਹੀਂ, ਧਾਰਾਂ ਨਹੀਂ ਮਾਰੀਆਂ ਬਾਈ, ਉਵੇਂ ਲੈ ਗਏ।
ਹਾਂ ਅੱਛਾ ਠੀਕ ਹੈ।
ਹਾਂ
ਮੈਂ ਤਾਂ ਇਹੀ ਗੱਲ ਕਹਿਣਾ ਤੈਨੂੰ ਭਰਾਵਾ, ਘੱਟ ਖਾ ਲਈ, ਠੀਕ ਹੈ, ਤੇ ਪਰ ਜੇ ਇਹੋ ਜਿਹਾ ਪਸ਼ੂ ਚੰਗਾ ਲਿਆ ਤੇ ਚੰਗਾ ਹੀ ਵੇਚ, ਠੀਕ ਹੈ।
ਨਾ ਬਿਲਕੁਲ ਬਾਈ, ਬਿਲਕੁਲ। ਹਾਂ
ਬਾਕੀ ਤੇਰਾ ਦੁੱਧ ਦਾ ਕੰਮ ਆ, ਦੇਖ ਸੋਹਣਾ ਕੰਮ ਚੱਲੀ ਜਾਂਦਾ ਤੇਰਾ, ਤੇ ਪ੍ਰਮਾਤਮਾ ਨੇ ਰੰਗ ਭਾਗ ਲਾਏ ਹੋਏ ਆ, ਹਨਾ।
ਬਿਲਕੁਲ ਬਿਲਕੁਲ ਬਾਈ। ਹਾਂ ਹਾਂ ਬਾਕੀ ਕੋਈ ਐਡੀ
ਆਪਾਂ ਕਿਸੇ ਤੋਂ ਗਾਲਾਂ ਗਾਲਾਂ ਵਾਲਾ ਕੰਮ ਨਹੀਂ ਕਰਨਾ,
ਨਹੀਂ ਨਹੀਂ ਉਹ ਤਾਂ ਗੱਲ ਹੀ ਨਹੀਂ, ਜੇ ਨਾ ਵਿਕੂਗੀ ਤਾਂ ਆਪਾਂ ਘਰੇ ਦੁੱਧ ਤੇ ਲਾ ਦਿਆਂਗੇ ਬਾਈ, ਇਹ ਮੰਨ ਕੇ ਚੱਲਦੇ ਆਪਾਂ।
ਸਹੀ ਗੱਲ ਹੈ। ਚਲੋ ਬਹੁਤ ਬਹੁਤ ਤੇਰਾ ਧੰਨਵਾਦ।
ਹਾਂ,
ਦੇਖ ਤੇ ਨੰਬਰ ਕਿਹੜਾ ਚੱਲਦਾ ਬਲਵੀਰ ਤੇਰੇ ਕੋਲੇ?
ਨੰਬਰ ਪਚਾਨਵੇਂ ਇੱਕ ਸੌ ਛਿਆਸੀ ਬਹੱਤਰ ਦੋ ਸੌ ਇੱਕ।
ਇੱਕ ਵਾਰੀ ਹੋਰ ਬੋਲ ਦੇ।
ਪਚਾਨਵੇਂ ਇੱਕ ਸੌ ਛਿਆਸੀ ਬਹੱਤਰ ਦੋ ਸੌ ਇੱਕ।
ਠੀਕ ਆ।
ਹਾਂ
ਲੋ ਵੀ ਮਿੱਤਰੋ, ਹੁਣ ਆਪਾਂ ਇਹ ਗੱਲ ਕਹਿ ਸਕਦੇ ਆਂ ਵੀ ਪਿਓ ਪੁੱਤ ਦੀ ਪੈ ਗਈ ਯਾਰੀ, ਠੀਕ ਹੈ, ਤੇ ਹੁਣ ਹੋ ਗਿਆ ਬਰੋਬਰ ਦਾ ਯਾਰੀ ਵਾਲਾ ਕੰਮ ਹੋ ਗਿਆ, ਤੇ ਹੁਣ ਇਹਨਾਂ ਦੀ ਯਾਰੀ ਜਿਹੜੀ ਹੈਗੀ ਆ ਰੰਗ ਲੈ ਕੇ ਆਊਗੀ, ਆਪਦੇ ਕਿੱਤੇ ਨੂੰ ਅੱਗੇ ਵਧਾਉਣਗੇ, ਠੀਕ ਹੈ, ਸੱਚੇ ਮਨ ਨਾਲ।
ਹਾਂਜੀ,
ਬਾਕੀ ਕਿਵੇਂ ਲੱਗੀਆਂ ਬਾਈ ਦੀਆਂ ਗੱਲਾਂ, ਕਿਵੇਂ ਲੱਗੀਆਂ ਆਹ ਝੋਟੀਆਂ, ਦੱਸਿਓ ਜਰੂਰ। ਬਲਵੀਰ ਬਾਈ, ਬਹੁਤ ਬਹੁਤ ਧੰਨਵਾਦ ਤੇਰਾ।
ਧੰਨਵਾਦ।